10 ਜੁਲਾਈ ਨੂੰ ਜਿਮਨੀ ਚੋਣਾਂ ਹੋਣਗੀਆਂ ਅਤੇ 13 ਜੁਲਾਈ ਨੂੰ ਇਹਨਾਂ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ। ਜੇ ਗੱਲ ਕਰੀਏ ਹਲਕਾ Jalandhar ਪੱਛਮੀ ਦੀ, ਮੁਕਾਬਲਾ ਜਿਹੜਾ ਹੈ ਜਿਮਨੀ ਚੋਣਾਂ ਦਾ ਤਿਕੋਣਾ ਮੰਨਿਆ ਜਾ ਰਿਹਾ ਹੈ। ਦੱਸ ਦਿੰਦੇ ਹਾਂ ਕਿ ਤਿੰਨਾਂ ਉਮੀਦਵਾਰਾਂ ਦਾ ਕਾਫੀ ਦਬਦਬਾ ਹੈ Jalandhar ਵੈਸਟ ਦੇ ਵਿੱਚ। ਪਹਿਲਾਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਐਲਾਨਿਆ ਹੈ, ਉਹ ਲਗਾਤਾਰ ਤਿੰਨ ਵਾਰ ਐਮਐਲਏ ਦੀ ਸੀਟ ਤੋਂ ਹਾਰੇ ਹੋਏ ਨੇ ਮਹਿੰਦਰ ਭਗਤ। ਲੇਕਿਨ ਜੇ ਗੱਲ ਕਰੀਏ ਉਹਨਾਂ ਦੇ ਪਰਿਵਾਰ ਦੀ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਨੇ ਤਿੰਨ ਵਾਰ ਲਗਾਤਾਰ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਅਤੇ ਦੋ ਵਾਰ ਉਹ ਕੈਬਨਿਟ ਮਿਨਿਸਟਰ ਵੀ ਰਹੇ ਨੇ ਪੰਜਾਬ ਦੇ ਅਤੇ ਉਹਨਾਂ ਦੀ ਬਰਾਦਰੀ ਦੇ ਜਾਂ ਕਹਿ ਦਈਏ ਉਹਨਾਂ ਦੀ ਕਮਿਊਨਿਟੀ ਦੇ ਕਾਫੀ ਲੋਕ ਪਾਏ ਜਾਂਦੇ ਨੇ ਹਲਕਾ Jalandhar ਵੈਸਟ ਦੇ ਵਿੱਚ। ਦੂਸਰੇ ਪਾਸੇ ਹੈ ਬੀਬੀ ਸੁਰਿੰਦਰ ਕੌਰ। ਬੀਬੀ ਸੁਰਿੰਦਰ ਕੌਰ ਪਲੱਸ ਚਰਨਜੀਤ ਚੰਨੀ, ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹ ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਨੇ ਮਜ਼ਬੂਤ ਕਰ ਰਹੇ ਨੇ, ਕਿਉਂਕਿ ਨਵੇਂ ਬਣੇ ਸਾਂਸਦ ਚਰਨਜੀਤ ਚੰਨੀ ਦਾ ਦਬਦਬਾ ਕਾਫੀ ਬਣਿਆ ਹੋਇਆ ਹੈ Jalandhar ਸ਼ਹਿਰ ਦੇ ਉੱਪਰ। ਅਤੇ ਤੀਸਰਾ ਪੱਖ ਹੈ ਸ਼ੀਤਲ ਅੰਗੁਰਾਲ ਦਾ, ਜਿਹੜੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ ਅਤੇ ਉਹਨਾਂ ਨੇ ਅਸਤੀਫਾ ਲਿਖ ਦਿੱਤਾ ਸੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਕਿ ਮੈਂ ਲੰਮਾ ਸਮਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਨਹੀਂ ਕਰ ਸਕਦਾ। ਇੱਕ ਪਾਸੇ ਤਾਂ ਹਲਕਾ Jalandhar ਵੈਸਟ ਦੇ ਲੋਕ ਜਿਹੜੇ ਨੇ ਉਹ ਸ਼ੀਤਲ ਅੰਗੁਰਾਲ ਦੇ ਨਾਲ ਨਾਰਾਜ਼ ਚੱਲ ਰਹੇ ਨੇ, ਕਿਉਂਕਿ ਲੋਕਾਂ ਨੂੰ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਵੱਡਾ ਵਿਸ਼ਵਾਸ ਸੀ ਸ਼ੀਤਲ ਅੰਗੁਰਾਲ ਤੇ ਕਿ ਉਹ ਸਾਡੇ ਹਲਕੇ ਦੇ ਲਈ ਕੰਮ ਕਰੇਗਾ, ਲੇਕਿਨ 2.5 ਸਾਲ ਹਾਲੇ ਪੂਰੇ ਨਹੀਂ ਹੋਏ ਸੀ ਆਮ ਆਦਮੀ ਪਾਰਟੀ ਨੂੰ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਸ਼ੀਤਲ ਅੰਗੁਰਾਲ ਅਤੇ ਰਿੰਕੂ ਨੇ। ਹੁਣ ਮਾਮਲਾ ਜਿਹੜਾ ਹੈ ਤਿੰਨ ਜਿਹੜੇ ਅਹੁਦੇ ਨੇ, ਤਿੰਨ ਉਮੀਦਵਾਰ ਨੇ ਜਿਹੜੇ ਆਮ ਆਦਮੀ, congress ਅਤੇ ਭਾਰਤੀ ਜਨਤਾ ਪਾਰਟੀ। 35 ਤੋਂ 40 ਹਜ਼ਾਰ ਵੋਟ ਹੈ Jalandhar ਪੱਛਮੀ ਹਲਕੇ ਦੇ ਵਿੱਚ, ਲੇਕਿਨ ਤਿੰਨੇ ਪਾਰਟੀਆਂ ਜਿੱਤ ਦੀ ਦਾਅਵੇਦਾਰੀ ਕਰ ਰਹੀਆਂ ਨੇ। ਪਲੜਾ ਕਿਸੇ ਤਰਫ ਵੀ ਭਾਰੀ ਹੋ ਸਕਦਾ ਹੈ, ਕਿਉਂਕਿ ਹਾਲੇ 10-12 ਦਿਨ ਪਏ ਨੇ ਜਿਮਨੀ ਚੋਣਾਂ ਦੀ VOTING ਹੋਣ ਨੂੰ।
ਜੇ ਗੱਲ ਕਰੀਏ ਮਹਿੰਦਰ ਭਗਤ ਦੀ, ਉਹਨਾਂ ਦਾ ਪਲੜਾ ਜਿਹੜਾ ਹੈ ਸਭ ਤੋਂ ਭਾਰੀ ਇਸ ਕਰਕੇ ਦਿਖ ਰਿਹਾ ਹੈ ਕਿਉਂਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਜੇ ਸੁਰਿੰਦਰ ਕੌਰ ਦੀ ਗੱਲ ਕਰੀਏ, ਸਾਬਕਾ ਮੁੱਖ ਮੰਤਰੀ ਉਹਨਾਂ ਦੇ ਨਾਲ ਨੇ ਅਤੇ ਲੋਕ ਸਭਾ ਦੀ ਸੀਟ ਵੀ ਇੱਥੋਂ, ਯਾਨੀ ਕਿ Jalandhar ਹਲਕੇ ਤੋਂ congress ਪਾਰਟੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਿੱਤੀ ਹੈ। ਜੇ ਗੱਲ ਕਰੀਏ ਸ਼ੀਤਲ ਦੀ, ਸ਼ੀਤਲ ਅੰਗੁਰਾਲ ਦੀ ਸੈਂਟਰ ਦੇ ਵਿੱਚ ਸਰਕਾਰ ਬਣ ਚੁੱਕੀ ਹੈ ਤੀਜੀ ਵਾਰ ਭਾਰਤੀ ਜਨਤਾ ਪਾਰਟੀ ਐਨਡੀਏ ਦੇ ਤਹਿਤ, ਅਤੇ ਜਿਹੜੇ ਸੁਸ਼ੀਲ ਰਿੰਕੂ ਨੇ ਉਹ ਵੀ ਉਹਨਾਂ ਦੇ ਨਾਲ ਨੇ, ਯਾਨੀ ਕਿ ਮੁਕਾਬਲਾ ਤਿਕੋਣਾ ਬਣਿਆ ਹੋਇਆ ਹੈ। ਲੋਕ ਵਿਧਾਨ ਸਭਾ ਦੀ ਸੀਟ ਜਿੱਤਣੀ ਇਹਨਾਂ ਤਿੰਨਾਂ ਵਾਸਤੇ ਇੰਨੀ ਆਸਾਨ ਨਹੀਂ ਹੋਵੇਗੀ, ਕਿਉਂਕਿ ਤਿੰਨੇ ਪਾਰਟੀਆਂ shiromani Akali Dal ਅਤੇ ਬਹੁਜਨ ਸਮਾਜ ਪਾਰਟੀ ਨੂੰ ਛੱਡ ਕੇ ਬਾਕੀ ਤਿੰਨੇ ਪਾਰਟੀਆਂ ਇਹਨਾਂ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਰੁੱਝੀਆਂ ਹੋਈਆਂ ਨੇ। ਆਪਣੀ ਆਪਣੀ ਪਾਰਟੀ ਦੇ ਮੈਨੀਫੈਸਟੋ ਵੀ ਜਿਹੜੇ ਜਾਰੀ ਕਰ ਦਿੱਤੇ ਗਏ ਨੇ, ਲੇਕਿਨ ਦੇਖਣਾ ਹੋਵੇਗਾ ਇਸ ਤਿਕੋਣੇ ਮੈਦਾਨ ਦੇ ਵਿੱਚ ਜਾਂ ਤਿਕੋਣੇ ਮੁਕਾਬਲੇ ਦੇ ਵਿੱਚ ਕਿਹੜੀ ਪਾਰਟੀ ਜਿੱਤ ਹਾਸਲ ਕਰੇਗੀ ਜਦੋਂ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ। ਲੇਕਿਨ ਜੇ ਪੱਖ ਦੀ ਗੱਲ ਕਰੀਏ ਤਾਂ ਤਿੰਨੇ ਪਾਰਟੀਆਂ ਦਾ ਪੱਖ ਇਹਨਾਂ ਦਿਨਾਂ ਦੇ ਵਿੱਚ ਭਾਰਾ ਲੱਗ ਰਿਹਾ ਹੈ। ਤਿਕੋਣੀ ਜਿਹੜੀ ਹੈ ਟੱਕਰ ਮੰਨੀ ਜਾ ਰਹੀ ਹੈ ਜਿਹੜੇ ਲੋਕ ਰਹਿੰਦੇ ਨੇ Jalandhar ਵੈਸਟ ਦੇ ਵਿੱਚ। ਸਰਵੇ ਹੋ ਚੁੱਕੇ ਨੇ, ਸਰਵਿਆਂ ਦੇ ਵਿੱਚ ਕਿਸੇ ਨੂੰ ਵੀ ਜਿੱਤ ਦਾ ਜਿਹੜਾ ਝੰਡਾ ਨਹੀਂ ਦਿੱਤਾ ਗਿਆ, ਨਾ ਤੇ ਨਿੱਜੀ ਚੈਨਲਾਂ ਦੁਆਰਾ ਜਾਂ ਜਿਹੜੇ ਚੈਨਲ ਸੋਸ਼ਲ ਮੀਡੀਆ ਤੇ ਕੰਮ ਕਰਦੇ ਨੇ, ਕਿਉਂਕਿ ਮਾਮਲਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ, ਚੋਣ ਪ੍ਰਚਾਰ ਵੀ ਭਖਿਆ ਹੋਇਆ ਹੈ ਅਤੇ ਵਿਰੋਧੀ ਧਿਰਾਂ ਇੱਕ ਦੂਜੇ ਉੱਤੇ ਤੰਜ ਕੱਸ ਰਹੀਆਂ ਨੇ। ਇੱਕ ਪਾਸੇ ਸਾਬਕਾ ਮੁੱਖ ਮੰਤਰੀ ਅਤੇ ਮੌਕੇ ਦੇ ਸਾਂਸਦ ਚਰਨਜੀਤ ਚੰਨੀ ਨੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਸਮੁੱਚੀ ਟੀਮ ਤਾਮ-ਝਾਮ ਝੋਕੇਗੀ ਜਿਮਨੀ ਚੋਣਾਂ ਦੇ ਵਿੱਚ, ਅਤੇ ਤੀਸਰੇ ਪਾਸੇ ਸ਼ੀਤਲ ਅੰਗੁਰਾਲ, ਜਿਨ੍ਹਾਂ ਦੀ ਸਰਕਾਰ ਜਿਹੜੀ ਹੈ ਸੈਂਟਰ ਦੇ ਵਿੱਚ ਬਣ ਚੁੱਕੀ ਹੈ ਤੀਜੀ ਵਾਰ। ਯਾਨੀ ਕਿ ਸਾਰੀਆਂ ਪਾਰਟੀਆਂ shiromani Akali Dal ਅਤੇ ਬਹੁਜਨ ਸਮਾਜ ਪਾਰਟੀ ਨੂੰ ਛੱਡ ਕੇ ਤਿੰਨੇ ਦੀਆਂ ਤਿੰਨੇ ਪਾਰਟੀਆਂ ਹੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ ਜਿਮਨੀ ਚੋਣ ਜਿੱਤਣ ਲਈ। ਸੁਰਿੰਦਰ ਕੌਰ ਨੇ ਜਿੱਤ ਦਾ ਦਾਅਵਾ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ ਅਸੀਂ ਦਾਅਵਾ ਨਹੀਂ ਕਰਦੇ, ਅਸੀਂ congress ਪਾਰਟੀ ਨਾਲ ਵਾਅਦਾ ਕਰ ਰਹੇ ਹਾਂ। ਉਹਨੇ 101% ਦੀ ਗੱਲ ਨਹੀਂ ਕੀਤੀ, ਉਹਨੇ 210% ਦੀ ਗੱਲ ਕੀਤੀ ਹੈ ਕਿ ਮੈਂ 210% ਜਿਹੜੀ ਹੈ ਚੋਣ ਜਿੱਤਾਂਗੀ ਹਲਕਾ Jalandhar ਵੈਸਟ ਤੋਂ।
ਮਹਿੰਦਰ ਭਗਤ ਵੀ ਨੇ ਜਿਹੜੇ, ਉਹ ਵੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ। ਮੁਕਾਬਲਾ ਜਿਹੜਾ ਹੈ ਹੁਣ ਤਿਕੋਣਾ ਬਣਿਆ ਹੋਇਆ ਹੈ, ਲੇਕਿਨ ਜਿਹੜੀ ਜਿਮਨੀ ਚੋਣ ਦੀ ਸੀਟ ਹੈ ਉਹ ਤਿੰਨਾਂ ਉਮੀਦਵਾਰਾਂ ਵਾਸਤੇ ਜਿੱਤਣੀ ਆਸਾਨ ਨਹੀਂ ਹੋਵੇਗੀ ਜਿੰਨੇ ਪਹਿਲਾਂ ਅੰਦਾਜ਼ੇ ਲਗਾਏ ਜਾ ਰਹੇ ਸੀ, ਕਿਉਂਕਿ ਤਿੰਨੇ ਹੀ ਉਮੀਦਵਾਰ ਚੋਟੀ ਦੇ ਉਮੀਦਵਾਰ ਨੇ। ਆਉਣ ਵਾਲੇ ਦਿਨਾਂ 'ਚ ਦੇਖਾਂਗੇ ਕਿ ਕੌਣ ਕਰੇਗਾ ਜਿਮਨੀ ਚੋਣਾਂ ਦੀ ਜਿੱਤ ਜਾਂ ਕਿਹੜੀ ਪਾਰਟੀ ਕਰੇਗੀ।